ਹੋ ਕੇ ਇਸਤਰੀਆਂ ਤੇ ਯਿਸੂ ਦੀ ਮਾਤਾ ਤੇ ਭਰਾ ਕੀ ਕਰ ਰਹੇ ਸੀ?
ਮਰੀਅਮ ਮਗਦਲੀਨੀ ਉਹਦੇ ਭਰਾ ਨੂੰ
ਪ੍ਰਾਰਥਨਾ ਕਰ ਰਹੇ ਸੀ। ਚਾਰ ਦਾ ਚੌਵੀ ਵਚਨ ਪੜ੍ਹੀਏ ਤੇ ਨਾਲ ਬੱਤੀ ਵਚਨ ਵੀ ਪੜ੍ਹੀਏ। ਦੂਸਰਾ ਬੰਦਾ ਕੋਈ ਭਾਈ, ਚਾਰ ਦਾ ਚੌਵੀ ਤੇ ਬੱਤੀ।
ਜਦ ਉਹਨਾਂ ਨੇ ਇਹ ਸੁਣਿਆ ਤਦ ਇੱਕ ਮਨ ਹੋ ਕੇ ਉੱਚੀ ਆਵਾਜ਼ ਨਾਲ ਪਰਮੇਸ਼ਰ ਨੂੰ ਆਖਿਆ, ਹੇ ਮਾਲਕ,
ਲਿਖਿਆ, ਇੱਕ ਮਨ ਹੋ ਕੇ ਉਹਨਾਂ ਨੇ ਉੱਚੀ ਆਵਾਜ਼ ਨਾਲ ਕੀ ਆਖਿਆ? ਪਰਮੇਸ਼ਰ ਨੂੰ ਆਖਿਆ।
ਪਰਮੇਸ਼ਰ ਨੂੰ ਆਖਿਆ।
ਬੱਤੀ ਵਚਨ ਪੜ੍ਹੀਏ।
ਨਿਹਚਾ ਕਰਨ ਵਾਲਿਆਂ ਦੀ ਮੰਡਲੀ ਇੱਕ ਮਨ ਅਤੇ ਇੱਕ ਜਾਨ
ਹਾਂ, ਨਿਹਚਾ ਕਰਨ ਵਾਲਿਆਂ ਦੀ ਮੰਡਲੀ ਇੱਕ ਮਨ ਤੇ ਇੱਕ ਜਾਨ ਸੀ।
ਜਾਨ ਹਰ।
ਬਾਰਾਂ ਦਾ ਪੰਜ ਵਚਨ ਪੜ੍ਹੀਏ ਜਲਦੀ ਦੇ ਨਾਲ, ਬਾਰਾਂ ਦਾ ਪੰਜ ਵਚਨ।
ਤੋ ਤੋ ਕੈਦ ਵਿੱਚ ਪਤਰਸ ਦੀ ਰਾਖੀ ਹੁੰਦੀ ਸੀ, ਪਰ ਕਲੀਸਿਯਾ ਉਹਦੇ ਲਈ ਪਰਮੇਸ਼ਰ ਅੱਗੇ ਮਨ ਲਾ ਕੇ ਪ੍ਰਾਰਥਨਾ ਕਰਦੀ ਰਹੀ।
ਬਚਨ ਦੇ ਵਿੱਚ ਅਸੀਂ ਪੰਜ ਜਗ੍ਹਾਵਾਂ ਦੇ ਉੱਤੋਂ ਅਸੀਂ ਪੜ੍ਹਿਆ, ਜਿਹਦੇ ਵਿੱਚੋਂ ਦੇਖਿਆ ਕਿ ਇੱਕ ਮਨ ਹੋ ਕੇ ਵਾਅਦੇ ਦਾ ਪੂਰਾ ਹੋਣ ਦਾ ਕਲੀਸਿਯਾ ਇੰਤਜ਼ਾਰ ਕਰ ਰਹੀ ਸੀ। ਉਹਨਾਂ ਨੇ ਇੱਕ ਮਨ ਹੋ ਕੇ ਵਾਅਦੇ ਨੂੰ ਜਦੋਂ ਪਹਿਲਾਂ ਇੱਕ ਦਾ ਚੌਦਾਂ ਚ ਪੜ੍ਹਿਆ ਤਾਂ ਕੀ ਦੇਖਿਆ ਉੱਥੇ ਕਿ ਉਹ ਇੱਕ ਮਨ ਹੋ ਕੇ ਪ੍ਰਭੂ ਦੇ ਵਾਅਦੇ ਨੂੰ ਪੂਰਾ ਹੋਣ ਦਾ ਕੀ ਕਰ ਰਹੇ ਸੀਗੀ? ਇੰਤਜ਼ਾਰ ਕਰ ਰਹੇ ਸੀਗੀ। ਪ੍ਰਭੂ ਨੇ ਉਹਨਾਂ ਨੂੰ ਜਰੂਸ਼ਲਮ ਵਿੱਚ ਰਹਿਣ ਨੂੰ ਕਿਹਾ ਸੀ। ਤਦ ਉਹਨਾਂ ਨੇ ਇੱਕ ਮਨ ਹੋ ਕੇ ਕਮਰੇ ਵਿੱਚ ਬਹਿ ਕੇ ਪ੍ਰਾਰਥਨਾ ਕੀਤੀ, ਜਿੰਨਾ ਚਿਰ ਵਾਅਦਾ ਨਹੀਂ ਹੋਇਆ ਉਹ ਉਸ ਜਗ੍ਹਾ ਤੋਂ ਹਿੱਲੇ ਨਹੀਂ। ਚਾਰ ਦਾ ਚੌਵੀ ਚ ਪੜਿਆ, ਇੱਕ ਮਨ ਹੋ ਕੇ ਉਹਨਾਂ ਨੇ ਸਮੱਸਿਆਵਾਂ ਦਾ ਕੀ ਕੀਤਾ? ਸਾਹਮਣਾ ਕੀਤਾ। ਚਾਰ ਦਾ ਚੌਵੀ ਚ ਅਸੀਂ ਦੇਖਿਆ ਉਹਨਾਂ ਨੂੰ ਸਮੱਸਿਆ ਕੀ ਸੀ? ਉਹਨਾਂ ਨੂੰ ਧਮਕਾਇਆ ਗਿਆ ਸੀ ਕਿ ਪ੍ਰਭੂ ਦੇ ਨਾਂ ਦਾ ਤੁਸੀਂ ਕੀ ਨਹੀਂ ਕਰਨਾ, ਪ੍ਰਚਾਰ ਨਹੀਂ ਕਰਨਾ। ਪਰ ਉਹਨਾਂ ਨੇ ਇੱਕ ਮਨ ਹੋ ਕੇ ਇਸ ਸਮੱਸਿਆ ਦਾ ਕੀ ਕੀਤਾ? ਸਾਹਮਣਾ ਕੀਤਾ। ਬਚਨ ਚਾਰ ਦਾ ਬੱਤੀ, ਇੱਕ ਮਨ ਹੋ ਕੇ ਉਹਨਾਂ ਨੇ ਇੱਕ ਦੂਜੇ ਦੀ ਲੋੜ ਨੂੰ ਕੀ ਕੀਤਾ? ਪੂਰਾ ਕੀਤਾ। ਉਹਨਾਂ ਨੂੰ ਪਤਾ ਲੱਗਾ ਕਿ ਕਿਸੇ ਬੰਦੇ ਦੀ ਕੋਈ ਜ਼ਰੂਰਤ ਹੈ, ਕਿਸੇ ਬੰਦੇ ਨੂੰ ਕਿਸੇ ਚੀਜ਼ ਦੀ ਲੋੜ ਹੈ, ਤਦ ਉਹਨਾਂ ਨੇ ਇੱਕ ਮਨ ਹੋ ਕੇ ਉਹਨਾਂ ਦੀ ਕੀ ਕੀਤੀ? ਮਦਦ ਕੀਤੀ। ਉਹ ਲੋੜਵੰਦ ਲੋਕਾਂ ਦੀ ਸਹਾਇਤਾ ਦੇ ਲਈ ਖੜੇ ਰਹੇ। ਛੇ ਦਾ ਇੱਕ ਤੋਂ ਤਿੰਨ ਵਿੱਚ ਤੇ ਛੇ ਦਾ ਇੱਕ ਤੋਂ ਤਿੰਨ ਤੋਂ ਪੰਜ ਵਿੱਚ ਅਸੀਂ ਜਿਹੜਾ ਪੜ੍ਹਦੇ ਹਾਂ, ਉਹ ਵੀ ਪੜ੍ਹ ਲਈ, ਮੈਂ ਪੜ੍ਹਿਆ ਨਹੀਂ ਸੀ ਇਹ।
ਸੋ ਭਾਈਓ, ਆਪਣੇ ਵਿੱਚੋਂ ਸੱਤ ਨੇਕ ਨਾਮ ਆਦਮੀ।
ਬਸ ਇੱਥੇ ਤੁਸੀਂ ਦੇਖ ਲੈਣਾ, ਉਹਨਾਂ ਨੇ ਇੱਕ ਮਨ ਹੋ ਕੇ ਪ੍ਰਭੂ ਦੀ ਸੇਵਾ ਨੂੰ ਅੱਗੇ ਵਧਾਉਣ ਦਾ ਕੀ ਲਿਆ? ਫੈਸਲਾ ਲਿਆ। ਕਲੀਸਿਆਂ ਚੋਂ ਸਮੱਸਿਆ ਨੂੰ ਦੂਰ ਕਰਨ ਦੇ ਲਈ ਉਹਨਾਂ ਨੇ ਇੱਕ ਮਨ ਦੇ ਨਾਲ ਸਹਿਮਤੀ ਜਤਾਈ। ਉਹਨਾਂ ਨੇ ਆਖਿਆ, ਹਾਂ, ਅਸੀਂ ਇਸ ਗੱਲ ਨਾਲ ਸਹਿਮਤ ਹਾਂ ਜਿਹੜੀ ਤੁਸੀਂ ਗੱਲ ਕਹਿੰਦੇ ਆ, ਅਸੀਂ ਚਾਹੁੰਦੇ ਹਾਂ ਵੀ ਸੱਤ ਬੰਦੇ ਚੁਣੇ ਜਾਣ। ਕਲੀਸਿਆ ਨੇ ਸਹਿਮਤੀ ਜਤਾਈ ਅਤੇ ਉਹ ਕਲੀਸਿਆ ਦੇ ਨਾਲ ਜਦੋਂ ਸਹਿਮਤ ਹੋਏ, ਉਹ ਇੱਕ ਇਸ ਗੱਲ ਨੂੰ ਦੱਸਦੇ ਆ ਕਿ ਉਹ ਕੀ ਸੀਗੇ? ਇੱਕ ਮਨ ਸੀ।
ਇੱਕ ਮਨ।
ਹਾਲੇਲੂਇਆ। ਉਹਨੇ ਇੱਕ ਮਨ ਹੋ ਕੇ ਕਲੀਸਿਆ ਦੇ ਵਾਧੇ ਲਈ ਕੰਮ ਕੀਤਾ।
ਹਾਲੇਲੂਇਆ।
ਬਾਰਾਂ ਦਾ ਪੰਜ ਜੋ ਪੜਿਆ, ਉਹ 'ਚ ਦੇਖਦੇ ਹਾਂ ਇੱਕ ਮਨ ਹੋ ਕੇ ਕਲੀਸਿਆ ਨੇ ਪ੍ਰਾਰਥਨਾ ਕੀਤੀ। ਚੌਥਾ ਜਿਹੜਾ secret ਹੈ ਉਹ ਕੀ ਹੈ ਕਲੀਸਿਆ ਦੇ ਲਈ? ਏਕਤਾ ਵਿੱਚ ਕੰਮ ਕੀਤਾ ਉਹਨੇ। ਕਿੱਦਾਂ ਕੰਮ ਕੀਤਾ?
ਏਕਤਾ ਵਿੱਚ।
ਹਾਂ, ਇੱਕ ਹੋ ਗਿਆ, ਯੂਨਿਟੀ ਚ ਆ ਗਿਆ।
ਕਿੱਦਾਂ ਕਹਿੰਦੇ ਆ? ਕੱਲਾ
ਕੱਲਾ ਇੱਕ ਦੋ ਗਿਆਰਾਂ।
ਹੈ,
ਕੱਲਾ ਇੱਕੋ ਹੀ ਤੇ ਦੋ ਗਿਆਰਾਂ, ਦੋ ਗਿਆਰਾਂ, ਗਿਆਰਾਂ,
ਇੱਕ ਕੱਲਾ ਤੇ ਦੋ ਏਕੇ ਗਿਆਰਾਂ। ਕੱਲਾ ਇੱਕ ਤੇ ਦੋ ਏਕੇ ਗਿਆਰਾਂ।
ਗਿਆਰਾਂ,
ਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਕਮਲਦੀਪ ਕੱਲਾ ਕੁਛ ਨਹੀਂ ਹੈਗਾ।
ਦੋ ਗਿਆਰਾਂ ਦਾ ਕੰਮ ਕਰਦੇ।
ਹਾਂਜੀ, ਕੱਲਾ ਬੰਦਾ ਕੁਛ ਨਹੀਂ ਹੈਗਾ। ਜੇ ਕਹੀਏ ਵੀ ਸਾਨੂੰ ਮਾਲਪੁਰੀਆਂ ਦੀ ਲੋੜ ਨਹੀਂ, ਦਸੂਹੇ ਵਾਲੇ ਦੀ ਲੋੜ ਨਹੀਂ, ਇੱਦਾਂ ਨਹੀਂ ਹੋ ਸਕਦਾ। ਜੇ ਮਾਲਪੁਰੀਏ ਕਹੀਏ ਸਾਨੂੰ ਕਿਸੇ ਦੀ ਲੋੜ ਨਹੀਂ, ਇੱਦਾਂ ਨਹੀਂ ਹੋ ਸਕਦਾ।
ਨਹੀਂ
ਜੇ ਹੁਸ਼ਿਆਰਪੁਰੀਏ ਕਹਿੰਦੇ ਸਾਨੂੰ ਨਹੀਂ ਬੁੱਲ੍ਹਾਂ ਦੀ ਕਲੀਸਿਆ ਦੀ ਲੋੜ, ਇੱਦਾਂ ਸਾਨੂੰ ਇੱਕ ਦੂਜੇ ਦੀ ਕੀ ਆ ਲੋੜ ਤੋਂ ਬਿਨਾਂ ਨਹੀਂ ਹੋ ਸਕਦਾ।
ਨਹੀਂ ਹੋ ਸਕਦਾ।
ਹਰੇਕ ਕਲੀਸਿਆ ਦੇ ਵਿੱਚ ਬਹੁਤ ਸਾਰੀ ਯੂਨਿਟੀ 'ਚ ਕੰਮ ਕਰਨ ਵਾਲੇ ਯੋਧੇ ਹੁੰਦੇ ਆ, ਜਿਹੜੇ ਇੱਕ ਮਨ ਹੋ ਕੇ ਕੀ ਕਰਦੇ ਆ? ਕੰਮ ਕਰਦੇ ਆ। ਜਦੋਂ ਵੀ ਕੋਈ ਕਲੀਸਿਆ ਵੱਧਦੀ, ਉਹਦੇ ਪਿੱਛੇ ਏਕਤਾ ਜੁੜੀ ਹੋਈ ਹੁੰਦੀ ਹੈ। ਹਾਲੇਲੂਇਆ।
ਹਾਲੇਲੂਇਆ।
ਜੇ ਕੋਈ ਬੰਦਾ ਬੁਰਾਈ ਕਰਨ ਲਈ ਏਕਾ ਕਰ ਲਏ ਤਾਂ ਉਹ ਕਰ ਸਕਦਾ ਆ, ਕਿਉਂਕਿ ਜਿੱਥੇ ਏਕਤਾ ਆ ਗਈ ਉੱਥੇ ਕੁਝ ਵੀ ਹੋ ਸਕਦਾ ਆ।
ਸਕਦਾ।
ਉਹਨਾਂ ਨੇ ਬਾਬਲ ਦਾ ਬੁਰਜ ਬਣਾਉਣ ਲਈ ਕੀ ਬਣਾ ਲਿਆ? ਉਹਨੇ ਬਣਾ ਛੱਡਿਆ। ਪਰਮੇਸ਼ਰ ਨੂੰ ਉਤਰਨਾ ਪਿਆ ਤੇ ਉਹਨੂੰ ਉਠਾਉਣਾ ਪਿਆ ਇਸ ਕੰਮ ਦੇ ਲਈ। ਔਰ ਅੱਜ ਜੇ ਅਸੀਂ ਚੰਗੇ ਕੰਮ ਦੇ ਲਈ ਅਸੀਂ ਕੋਈ ਬੁਰਜ ਖੜਾ ਕਰਨੀ, ਬੁਰਜ ਦਾ ਮਤਲਬ ਅਸੀਂ ਪਰਮੇਸ਼ਰ ਦੀ ਵਿਰੋਧਤਾ ਦੇ ਲਈ ਏਕਤਾ ਨਹੀਂ ਕਰਨੀ, ਅਸੀਂ ਪਰਮੇਸ਼ਰ ਦੇ ਕੰਮ ਦੇ ਵਾਧੇ ਲਈ ਏਕਤਾ ਕਰਨੀ, ਜਿਹਦੇ ਵਿੱਚ ਸਾਨੂੰ ਕਦੇ ਵੀ ਪਿੱਛੇ ਹੋਣਾ। ਔਰ ਯਿਸੂ ਮਸੀਹ ਨੇ ਆਪ ਕਿਹਾ, ਮੈਂ ਅਤੇ ਮੇਰਾ ਪਿਤਾ ਇੱਕ ਹਾਂ।
ਇੱਕ
ਮੱਤੀ ਦੀ ਅੰਜੀਲ, ਸੌਰੀ ਮਾਫ ਕਰਨਾ, ਯੋਹੰਨਾ ਦੀ ਅੰਜੀਲ ਸਤਾਰਾਂ ਅਧਿਆਇ ਦੇ ਵਿੱਚ ਯਿਸੂ ਨੇ ਆਪਣੇ ਚੇਲਿਆਂ ਲਈ ਪ੍ਰਾਰਥਨਾ ਕੀਤੀ ਔਰ ਕਿਹਾ, ਜਿਹਨੂੰ ਜਾਚਕੀ ਪ੍ਰਾਰਥਨਾ ਕਹਿੰਦੇ ਆ। ਪ੍ਰਭੂ ਨੇ ਆਖਿਆ, ਪਿਤਾ ਜਿਵੇਂ ਮੈਂ ਤੇ ਤੂੰ ਇੱਕ ਹਾਂ, ਤਿਵੇਂ ਮੈਂ ਇਹਨਾਂ ਲਈ ਦੁਆ ਕਰਦਾ ਵੀ ਸਾਡੇ ਵਿੱਚ ਕੀ ਹੋ ਜਾਣ? ਇੱਕ ਹੋ ਜਾਣ। ਪ੍ਰਭੂ ਯਿਸੂ ਮਸੀਹ ਨੇ ਆਖਿਆ, ਜਿੱਥੇ ਦੋ ਜਾਂ ਤਿੰਨ ਇਸ ਤੋਂ ਬਾਅਦ ਇਕੱਠੇ ਹੋ ਕੇ ਦੁਆ ਕਰਦੇ, ਕੋਈ ਫੈਸਲਾ ਲੈਂਦੇ, ਮੈਂ ਉਹਨਾਂ ਦੇ ਉਹ ਮੰਨਿਆ ਜਾਏਗਾ, ਉਹਦੀ ਮਾਨਤਾ ਦਿੱਤੀ ਜਾਏਗੀ।
ਵਿਚਕਾਰ
ਸਾਨੂੰ ਯੂਨਿਟੀ 'ਚ ਕੀ ਕਰਨਾ? ਕਲੀਸਿਆ ਨੇ ਏਕਤਾ ਵਿੱਚ ਕੰਮ ਕੀਤਾ। ਉਹਨਾਂ ਨੇ ਜਿੰਨੇ ਵਾਅਦੇ ਸੀ, ਪ੍ਰਭੂ ਨੇ ਆਖਿਆ ਸੀ ਮੈਂ ਜਰੂਸ਼ਲਮ ਦੇ ਵਿੱਚ ਤੁਹਾਨੂੰ ਕਹਿੰਦਾ ਉਹਨੂੰ ਨਾ ਛੱਡਿਓ ਜਦ ਤੱਕ ਪਵਿੱਤਰ ਆਤਮਾ ਦਾ ਕਰਾਰ ਤੁਹਾਡੇ ਉੱਤੇ।
ਨਾ ਵੀ।
ਉਹਨੇ ਕੀ ਕੀਤਾ? ਵਾਅਦਿਆਂ ਨੂੰ ਪ੍ਰਾਪਤ ਕਰਨ ਵਿੱਚ ਏਕਤਾ 'ਚ ਉਹ ਬੈਠੇ ਰਹੇ। ਦੂਜੀ ਗੱਲ, ਉਹਨਾਂ ਦੇ ਉੱਤੇ ਜਦੋਂ ਸਮੱਸਿਆ ਆਈ, ਉਹ ਕੀ ਆ ਗਏ? ਯੂਨਿਟੀ 'ਚ ਆ ਗਏ। ਜਦੋਂ ਉਹਨਾਂ ਨੂੰ ਧਮਕੀਆਂ ਦਿੱਤੀਆਂ, ਉਹਨਾਂ ਨੇ ਇੱਕ ਦੂਜੇ ਨੂੰ ਜਾ ਕੇ ਦੱਸਿਆ, ਉਹਨਾਂ ਨੇ ਇਕੱਠੇ ਹੋ ਕੇ ਇੱਕ ਦੂਜੇ ਲਈ ਕੀ ਕੀਤੀ? ਪ੍ਰਾਰਥਨਾ ਕੀਤੀ। ਪਤਰਸ ਜੇਲ੍ਹ 'ਚ ਸੀ, ਉਹਨਾਂ ਨੇ ਕੀ ਕੀਤੀ? ਪ੍ਰਾਰਥਨਾ ਕੀਤੀ। ਔਰ ਅਸੀਂ ਦੇਖਦੇ ਹਾਂ ਇੱਕ ਮਨ ਹੋ ਕੇ ਜਦੋਂ ਉਹਨਾਂ ਨੂੰ ਲੱਗਾ ਵੀ ਸਾਨੂੰ ਹੁਣ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ, ਲੋੜਵੰਦ ਵਿਸ਼ਵਾਸੀ ਲਈ ਖੜਨਾ ਚਾਹੀਦਾ ਆ, ਤਦ ਉਹਨਾਂ ਨੇ ਸਭ ਕੁਝ ਵੇਚ ਕੇ ਵੱਟ ਕੇ ਜਿਹਨੂੰ ਲੋੜ ਸੀ ਉਹਨੂੰ ਦੇਣ ਦੇ ਲਈ ਉਹ ਅੱਗੇ ਆ ਗਏ। ਉਹਨੇ ਯੂਨਿਟੀ 'ਚ ਕੰਮ ਕੀਤਾ। ਕਲੀਸਿਆ ਇੱਦਾਂ ਹੀ ਵਧੀਆ ਆ, ਇੱਦਾਂ ਹੀ ਪ੍ਰਭੂ ਦਾ ਕੰਮ ਅੱਜ ਤੱਕ ਵੱਧਦਾ ਆਇਆ ਔਰ ਇੱਦਾਂ ਹੀ ਵੱਧਦਾ ਜਾਏਗਾ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ।
ਆਨੰਦ ਆ ਰਿਹਾ ਇਸ ਗੱਲ ਦਾ?
ਹਾਂਜੀ। ਵਚਨ ਦਾ।
ਕੀ ਕੀ ਸਮਝ ਲੱਗਦੀ ਤੁਹਾਨੂੰ?
ਏਕਤਾ ਸਾਨੂੰ ਵੀ ਏਕਤਾ ਦਿਖਾਉਣੀ ਚਾਹੀਦੀ ਹੈ।
ਹਾਂਜੀ, ਇਹ ਮੁੰਡੀਆਂ ਇੱਥੇ ਨਹੀਂ ਹਿੱਲਣੀਆਂ ਚਾਹੀਦੀਆਂ ਕੱਲੀਆਂ, ਸਿਰ ਇਕੱਲੇ ਇੱਥੇ ਨਹੀਂ ਵੱਜਣੇ ਚਾਹੀਦੇ, ਕਾਪੀਆਂ ਪੈਨਾਂ ਤੇ ਇੱਥੇ ਕਾਂ ਕੁਕੜੇ ਨਹੀਂ ਵੱਜਣੇ ਚਾਹੀਦੇ। ਘਰਾਂ 'ਚ ਜਾ ਕੇ ਕਾਪੀਆਂ ਚੱਕਿਓ ਔਰ ਜਲਦੀ ਗੱਲ ਦੇਖ ਕੇ ਮੇਰੇ ਵੱਲ ਦੇਖੋ, ਘਰਾਂ 'ਚ ਜਾ ਕੇ ਕਾਪੀਆਂ ਚੱਕਿਓ, ਸਰਚ ਕਰੋ, ਧਿਆਨ ਕਰੋ, ਪੜ੍ਹੋ ਔਰ ਪ੍ਰਭੂ ਨੂੰ ਗੋਡੇ ਟੇਕ ਕੇ ਕਹੋ ਕਿ ਪ੍ਰਭੂ ਮੈਂ ਯੂਨਿਟੀ ਦੇ ਲਈ ਕਿੱਥੇ ਕੰਮ ਕਰ ਰਿਹਾ, ਪ੍ਰਭੂ ਜੀ ਮੈਂ ਕਿੱਥੇ ਗਵਾਹੀ ਦੇ ਰਿਹਾ, ਮੈਂ ਕਿੱਥੇ ਪ੍ਰਾਰਥਨਾ 'ਚ ਲੱਗਾ ਹੋਇਆ, ਕਿੱਥੇ ਮੈਂ ਸਭ ਕੁਝ ਤੇਰੇ ਲੋਕਾਂ ਦੀ ਹੈਲਪ ਲਈ ਅੱਗੇ ਖੜਾ। ਆਪਣੇ ਆਪ ਨੂੰ ਦੇ ਅੱਗੇ ਰੱਖੋ ਔਰ ਇਸ ਗੱਲ ਦੇ ਲਈ ਕੀ ਕਰੋ? ਪ੍ਰਾਰਥਨਾ ਕਰੋ।
ਪ੍ਰਾਰਥਨਾ ਕਰੋ।
ਬਸ ਲਿਖ ਲਿਆ, ਪੜ੍ਹ ਲਿਆ, ਛੱਡ ਦਿੱਤਾ, ਫਿਰ ਐਤਵਾਰ ਨੂੰ ਕਾਪੀ ਚੱਕੀ, ਇਹਦਾ ਕੋਈ ਵੀ ਫਾਇਦਾ ਹੋਣ ਵਾਲਾ ਨਹੀਂ, ਪੱਚੀ ਪੈਸੇ ਵੀ ਸਾਨੂੰ ਫਾਇਦਾ ਹੋਣੇ ਵਾਲਾ ਨਹੀਂ। ਪਰ ਗੱਲਾਂ ਦਿਲ ਤੇ ਲਿਖ ਲਓ, ਆਪਣੇ ਮਨ ਤੇ ਲਿਖਿਆ ਨਾ ਕਹਾਵਤਾਂ ਦੀ ਕਿਤਾਬ ਤਿੰਨ ਅਧਿਆਏ, ਕਹਿੰਦਾ ਕਿਰਪਾ ਤੇ ਸੱਚਾਈ ਤੈਨੂੰ ਨਾ ਛੱਡੇ, ਇਹਨਾਂ ਨੂੰ ਆਪਣੇ ਗਲ ਦੇ ਦੁਆਲੇ ਬੰਨ੍ਹ ਲੈ ਅਤੇ ਆਪਣੇ ਮਨ ਦੀ ਤਖਤੀ ਉੱਤੇ ਲਿਖ ਲੈ, ਤਾਂ ਤੂੰ ਪਰਮੇਸ਼ਰ ਅਤੇ ਮਨੁੱਖਾਂ ਦੀ ਨਿਗਾਹ ਵਿੱਚ ਕਿਰਪਾ ਅਤੇ ਨੇਕਨਾਮੀ ਪਾਏਗਾ। ਉਹਨੂੰ ਤਖਤੀ ਤੇ ਲਿਖ ਲੈਣਾ ਜੋ ਅਸੀਂ ਪੜ੍ਹ ਰਹੇ ਹਾਂ। ਭੁੱਲੇ ਨਾ ਸਾਨੂੰ, ਕਿਤਾਬਾਂ 'ਚ ਲਿਖਿਆ ਹੋਇਆ ਹਲੇ ਕੀ ਹੋ ਜਾਣਾ ਆ, ਭੁੱਲ ਜਾਣਾ।
ਭੁੱਲ ਜਾਣਾ।
ਇੱਦਾਂ ਵਚਨ ਸੁਣਿਆ ਕਰੋ ਕਿ ਤੁਹਾਡੇ ਦਿਲ ਤੇ ਉਕਰੀ ਜਾਂਦਾ ਪਿਆ, ਦਿਲ ਤੇ ਉਕਰੀ ਜਾਂਦਾ ਪਿਆ, ਰਾਤ ਦਿਨ ਤੁਹਾਨੂੰ ਜਿੱਚ ਕਰੇ, ਮਜ਼ਬੂਤ ਕਰੇ। ਔਰ ਉੱਠੋ, ਉੱਠ ਕੇ ਪ੍ਰਾਰਥਨਾ ਕਰੋ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ।
ਜਦੋਂ ਰਾਤ ਨੂੰ ਉੱਠਦਾ ਰੱਬ ਤੁਹਾਨੂੰ ਉਠਾਉਂਦਾ ਹੁੰਦਾ, ਉਸ ਵੇਲੇ ਉੱਠ ਕੇ ਦੁਆ ਕਰਿਆ ਕਰੋ। ਜਦੋਂ ਵੀ ਉੱਠਦੇ ਹੁੰਦੇ ਆ, ਤੁਹਾਡੇ ਮਨ ਚ ਆਵੇ ਲੈ ਹੁਣ ਮੈਂ ਉੱਠਿਆ ਤਾਂ ਹੈਗਾ ਹੀ ਆ, ਥੋੜ੍ਹਾ ਫਰੈਸ਼ ਹੋਣ ਨੂੰ, ਉਸ ਵੇਲੇ ਚੌਂਕੜੀ ਮਾਰੋ, ਗੋਡੇ ਟੇਕੋ, ਧਿਆਨ ਦੇਵੋ ਯਾਰ ਕਲੀਸਿਆ 'ਚ ਕਿਹਲੇ ਦੁਆ ਕਰਾਂ, ਪਰ ਪੰਜ ਮਿੰਟ ਕਰੋ। ਅੱਧੀ ਰਾਤ ਨੂੰ ਇੱਕ ਵਜੇ, ਬਾਰਾਂ ਵਜੇ, ਜਿੰਨੇ ਵਜੇ ਵੀ ਜਾਗ ਆਏ, ਉੱਠੋ, ਉੱਠ ਕੇ ਕੀ ਕਰੋ, ਜਿਹੜਾ ਬੰਦਾ ਲੱਗਦਾ ਵੀ ਇਹਨੂੰ ਦੁਆ ਦੀ ਲੋੜ ਹੈ ਮੇਰੀ, ਮੈਂ ਪ੍ਰਭੂ ਇਹਦੇ ਲਈ ਕੀ ਕਰ ਸਕਦਾ, ਮੈਂ ਕੁਛ ਰੁਪਈਆ ਦੇਣ ਜੋਗਾ ਨਹੀਂ ਹੈਗਾ, ਚੱਲ ਮੈਂ ਤੇਰੇ ਅੱਗੇ ਕੀ ਕਰਦਾ ਇਹਦੇ ਲਈ।
ਪ੍ਰਾਰਥਨਾ।
ਪ੍ਰਭੂ ਤੁਹਾਡੀ ਇਸ ਕੀਤੀ ਹੋਈ ਦੁਆ ਦੀ ਕਦਰ ਕਰੇਗਾ, ਤੁਹਾਨੂੰ ਇਹਦਾ ਫਲ ਮਿਲੇਗਾ, ਦੂਜੇ ਨੂੰ ਵੀ ਮਿਲੇਗਾ, ਪ੍ਰਭੂ ਤੁਹਾਨੂੰ ਵੀ ਇਹਦਾ ਦੇਗਾ। ਪਤਾ ਨਹੀਂ ਮੇਰੀ ਗੱਲ ਤੁਹਾਨੂੰ ਸਮਝ ਆ ਰਹੀ ਨਹੀਂ। ਸਾਨੂੰ ਇੱਕ ਮਨ ਕਿਉਂ ਹੋਣਾ? ਯਿਸੂ ਨੇ ਆਖਿਆ। ਕਿਉਂ ਹੋਣਾ ਸਾਨੂੰ ਇੱਕ ਮਨ? ਕਿਹਨੇ ਆਖਿਆ ਸਾਨੂੰ?
ਯਿਸੂ, ਪ੍ਰਭੂ ਯਿਸੂ ਨੇ।
ਸਾਡਾ ਗੁਰੂ ਕਹਿੰਦਾ ਹੈ, ਤੁਸੀਂ ਕੀ ਹੋਵੋ?
ਇੱਕ ਮਨ,
ਇੱਕ ਮਨ ਹੋਵੋ। ਹਾਂ, ਇਸ ਧਰਤੀ ਤੇ ਅਸੀਂ ਦੇਖਦੇ ਹਾਂ ਬਹੁਤ ਸਾਰੇ ਲੋਕ ਕੀ ਨਹੀਂ ਹੈਗੇ ਸੋਢੀ ਬਾਜੀ ਨਾ ਹੋਣ, ਪਰ ਮੈਂ ਕੀ ਹੋਣਾ?
ਇੱਕ ਮਨ ਨਹੀਂ ਹੈ।
ਇੱਕ ਮਨ,
ਅਮਨ ਕੀ ਹੈ ਨਹੀਂ ਨਹੀਂ ਹੁੰਦੇ ਨਾ ਹੋਣ, ਪਰ ਅਸੀਂ ਕੀ ਹੋਣਾ ਭੈਣ?
ਇੱਕ ਮਨ,
ਅਸੀਂ ਇੱਕ ਮਨ ਰੱਖਣਾ ਹੈ, ਅਸੀਂ ਏਕਤਾ 'ਚ ਕੰਮ ਕਰਨਾ ਹੈ। ਦੂਜੇ ਬੰਦਿਆਂ ਨੂੰ ਨਹੀਂ ਦੇਖਣਾ ਬਲਦੇਵ ਕੀ ਕਰ ਰਿਹਾ, ਕਮਲਦੀਪ ਕੀ ਕਰ ਰਿਹਾ ਆ, ਤੁਹਾਡਾ ਧਿਆਨ ਉੱਧਰ ਨਹੀਂ ਜਾਣਾ ਚਾਹੀਦਾ। ਮੈਂ ਕੀ ਕਰ ਰਿਹਾ, ਬਸ ਇੱਥੇ ਧਿਆਨ ਫੋਕਸ ਕਰਨਾ, ਮੈਂ ਯੂਨਿਟੀ 'ਚ ਬਣੇ ਰਹਿਣਾ। ਪ੍ਰੋਬਲਮ ਕਿੱਥੇ ਆ ਜਾਂਦੀ ਆ? ਜਦੋਂ ਅਸੀਂ ਦੂਜਿਆਂ ਨੂੰ ਦੇਖਦੇ ਹਾਂ ਕੋਈ ਏਕਤਾ 'ਚ ਨਹੀਂ ਹੈਗੇ। ਉਹ ਹੋ ਜਾਣਗੇ, ਪ੍ਰਭੂ ਉਹਨਾਂ ਨੂੰ ਕਰੇਗਾ, ਲੇਕਿਨ ਅਸੀਂ ਕੀ ਰਹਿਣਾ ਆ?
ਇੱਕ ਮਨ।
ਇੱਕ ਮਨ ਦਾ ਮਤਲਬ ਇੱਕ ਮਨ, ਇੱਕ ਮਨ 'ਚ ਕੰਮ ਕਰਨਾ।
ਤਾਂ ਪ੍ਰਭੂ ਦੇ ਵਿੱਚ ਕੰਮ ਬਣਨੇ ਆ, ਕਿਉਂਕਿ ਪ੍ਰਭੂ ਨੇ ਆਖਿਆ ਤੁਸੀਂ ਕੀ ਹੋਵੋ? ਇੱਕ ਮਨ ਹੋਵੋ। ਜਦੋਂ ਇੱਕ ਮਨ ਨਹੀਂ ਕਲੀਸਿਆ ਹੁੰਦੀ, ਉੱਥੇ ਵਿਵਾਦ ਹੈ, ਮੁੱਦੇ ਹੈ, ਪ੍ਰੋਬਲਮ ਹੈ। ਉਹਨਾਂ ਨੂੰ ਛੱਡੋ, ਅੱਗੇ ਵਧੋ ਪ੍ਰਭੂ ਦੇ ਵਿੱਚ। ਪੌਲਸ ਰਸੂਲ ਕਰੋਂਥੀਆਂ ਨੂੰ, ਫਿਲੀਪੀਆਂ ਦੀ ਕਲੀਸਿਆ ਨੂੰ ਆ ਤੇ ਅਫਸੀਆਂ ਦੀ ਕਲੀਸਿਆ ਨੂੰ ਸਲਾਹ ਦਿੰਦਾ। ਜਲਦੀ ਦੇ ਨਾਲ ਦੋ ਭਰਾ ਵਚਨ ਪੜ੍ਹੀਏ, ਟਾਈਮ ਬਹੁਤ ਹੋ ਰਿਹਾ ਭਰਾ, ਮੈਨੂੰ ਲੱਗਦਾ ਫਿਰ ਛੁੱਟ ਜਾਣਾ, ਜਲਦੀ ਜ਼ਿਆਦਾ ਐਕਸਪਲੇਨ ਕਰਨ ਲੱਗ ਪਿਆ ਆਪਾਂ। ਮੇਰੇ ਨਾਲ ਅਫਸੀਆਂ ਦੀ ਕਿਤਾਬ ਚਾਰ ਅਧਿਆਏ, ਉਹਦਾ ਤੁਸੀਂ ਤਿੰਨ ਤੋਂ ਛੇ ਵਚਨ ਲਿਖ ਲਓ, ਫਿਲੀਪੀਆਂ ਦੋ ਦਾ ਚਾਰ ਲਿਖ ਲਓ। ਕੋਈ ਭਰਾ ਫਿਲੀਪੀਆਂ ਦੋ ਦਾ ਚਾਰ ਪੜ੍ਹ ਦਿਓ, ਬਾਕੀ ਘਰ ਪੜ੍ਹ ਲਿਓ। ਬਲਦੇਵ ਕੱਢੇਗਾ ਕਰੋਂਥੀਆ,
ਮੈਂ ਇਹ ਆਖਦਾ ਹਾਂ
ਹਾਂਜੀ।
ਕਰੋਂਥੀਆ ਇੱਕ ਦਾ ਦਸ ਪਹਿਲਾਂ। ਹਾਂਜੀ ਪੜ੍ਹੀਏ ਭਾਜੀ।
ਮੈਂ ਇਹ ਆਖਦਾ ਹਾਂ ਭਾਈ, ਕਿਤੇ ਭੋਟਣੀਆਂ ਗੱਲਾਂ ਨਾਲ ਕੋਈ ਤੁਹਾਨੂੰ ਪੁਚਲਾ ਨਾ ਲਵੇ।
ਕਹਿੰਦਾ ਮੈਂ ਤੁਹਾਨੂੰ ਇਹ ਆਖਦਾ ਕਿ ਭੋਟਣੀਆਂ ਗੱਲਾਂ ਨਾਲ ਤੁਹਾਨੂੰ ਕੋਈ ਪੁਚਲਾ ਨਾ ਲਵੇ।
ਕਿਉਂ ਜੋ ਮੈਂ ਭਾਵੇਂ ਸਰੀਰ ਕਰਕੇ ਤੁਹਾਤੋਂ ਪਰੋਖੇ ਹਾਂ,
ਮੈਂ ਭਾਵੇਂ ਸਰੀਰ ਕਰਕੇ ਤੁਹਾਡੇ ਪਰੋਖੇ ਹਾਂ,
ਪਰ ਆਤਮਾ ਕਰਕੇ ਤੁਹਾਡੇ ਕੋਲ ਹਾਂ,
ਆਤਮਾ ਕਰਕੇ ਤੁਹਾਡੇ ਕੋਲ ਹਾਂ।
ਅਤੇ ਤੁਹਾਡੀ ਮਰਿਆਦਾ ਅਤੇ ਤੁਹਾਡੀ ਮੁਸੀਬਤ
ਕਿੱਥੇ ਭਾਜੀ ਗਲਤ ਪੜ੍ਹ ਰਿਹਾ ਲੱਗਦਾ। ਫਿਲੀਪੀਆਂ ਦੋ ਦਾ ਚਾਰ ਇਹ ਪੜ੍ਹ ਰਹੇ ਹਾਂ? ਨਹੀਂ, ਫਿਲੀਪੀਆਂ ਫਿਲੀਪੀਆਂ ਦੋ ਦਾ ਚਾਰ, ਸੌਰੀ ਮਾਫ ਕਰਨਾ, ਦੋ ਦਾ ਦੋ ਕਿਹਾ ਸੀ ਮੈਂ।
ਫਿਲਿੱਪੀਆਂ।
ਫਿਲੀਪੀਆਂ ਦੋ ਦਾ ਦੋ, ਅਫਸੀਆਂ ਚਾਰ ਦਾ ਤਿੰਨ ਤੋਂ ਛੇ।
ਤਾਂ ਮੇਰੇ ਆਨੰਦ ਨੂੰ ਪੂਰਾ ਕਰੋ।
ਤਾਂ ਮੇਰੇ ਆਨੰਦ ਨੂੰ ਪੂਰਾ ਕਰੋ,
ਭਾਈ ਤੁਸੀਂ ਇੱਕ ਮਨ ਹੋਵੋ, ਇੱਕੋ ਜਿਹਾ ਪ੍ਰੇਮ ਰੱਖੋ,
ਤੁਸੀਂ ਇੱਕ ਮਨ ਹੋਵੋ, ਇੱਕੋ ਜਿਹਾ ਪ੍ਰੇਮ ਰੱਖੋ, ਇੱਕ ਚਿੱਤ।
ਇੱਕ ਚਿੱਤ, ਇੱਕ ਮਤ ਹੋਵੋ।
ਇਹ ਹੈ ਪੌਲਸ ਰਸੂਲ ਫਿਲੀਪੀਆਂ ਦੇ ਵਿਸ਼ਵਾਸੀਆਂ ਨੂੰ ਕਹਿੰਦਾ। ਅਫਸੀਆਂ ਦਾ ਤੁਸੀਂ ਆਪੇ ਘਰ ਪੜ੍ਹ ਲਿਓ। ਮੇਰੇ ਨਾਲ ਕਰੋਂਥੀਆਂ ਇੱਕ ਦਾ ਦਸ ਵਚਨ, ਇੱਕ ਮਿੰਟ ਬੋਲਦੇ ਭਾਜੀ।
ਹੇ ਭਰਾਵੋ, ਸਾਡੇ ਪ੍ਰਭੂ ਯਿਸੂ ਮਸੀਹ ਦੇ ਨਾਮ ਦਾ ਵਾਸਤਾ ਦੇ ਕੇ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਹਾਂ ਜੋ ਤੁਸੀਂ ਸਭੇ ਇੱਕ ਗੱਲ ਬੋਲੋ
ਪਹਿਲਾ ਕਰੋਂਥੀਆਂ ਇੱਕ ਦਾ ਦਸ। ਹਾਂਜੀ, ਪੌਲਸ ਕਹਿੰਦਾ ਮੈਂ ਪ੍ਰਭੂ ਯਿਸੂ ਦੇ ਨਾਮ ਵਿੱਚ ਤੁਹਾਡੇ ਅੱਗੇ ਬੇਨਤੀ ਕਰਦਾ ਤੇ ਮਿੰਨਤਾਂ ਕਰਦਾ ਤੁਹਾਡੀਆਂ ਵੀ ਤੁਸੀਂ ਸਾਰੇ ਪ੍ਰਭੂ ਵਿੱਚ ਇੱਕ ਗੱਲ ਬੋਲੋ,
ਅਤੇ ਤੁਹਾਡੇ ਵਿੱਚ ਫੋਟਕ ਨਾ ਪੈਣ, ਸਗੋਂ ਇੱਕੋ ਮਨ ਅਤੇ ਇੱਕੋ ਵਿਚਾਰ ਵਿੱਚ ਪੂਰੇ ਹੋ ਜਾਵੋ।
ਤੁਹਾਡੇ ਵਿੱਚ ਲੜਾਈਆਂ ਨਾ ਹੋਣ। ਪਰਮੇਸ਼ਰ ਸਾਡੇ ਅੱਗੇ ਪ੍ਰਿਆ ਜਿਹੜਾ ਕੀ ਰੱਖਦਾ ਹੈ ਕਿ ਅਸੀਂ ਇੱਕ ਮਨ ਹੋਈਏ, ਇੱਕ ਵਿਚਾਰ ਹੋਈਏ, ਸਾਡੇ ਵਿੱਚ ਲੜਾਈ ਝਗੜੇ ਨਾ ਹੋਣ। ਪਰ ਕਲੀਸਿਆ ਕਿਉਂ ਨਹੀਂ ਵੱਧ ਰਹੀ? ਜਦੋਂ ਸਾਡੇ ਮਨ ਇੱਕ ਨਹੀਂ ਵਧਣ ਦੇ ਲਈ, ਜਦੋਂ ਸਾਡਾ ਝੁੰਡ ਨਾਲ ਇੱਕ ਮਨ ਨਹੀਂ ਹੈਗਾ, ਜਦੋਂ ਅਸੀਂ ਕਲੀਸਿਆ ਦੇ ਵਿਚਾਰਾਂ ਨਾਲ ਕੀ ਨਹੀਂ ਹੈਗੇ। ਧਿਆਨ ਦਿਓ ਮੇਰੇ ਵੱਲ, ਲਿਖ ਲਿਆ ਤਾਂ ਤੁਸੀਂ ਲਿਖ ਲਿਆ। ਜਦੋਂ ਰਸੂਲਾਂ ਦੀ ਕਿਤਾਬ ਛੇ ਅਧਿਆਇ 'ਚ ਅਸੀਂ ਪੜ੍ਹ ਰਹੇ ਹਾਂ, ਉੱਥੇ ਇੱਕ ਪ੍ਰੋਬਲਮ ਆਈ। ਕੀ ਆਈ? ਕੀ ਪ੍ਰੋਬਲਮ ਆਈ? ਉਹਨਾਂ ਨੇ ਆਖਿਆ ਲੜਾਈ ਹੋ ਗਈ ਕਲੀਸਿਆ 'ਚ, ਤੇ ਉਹਨਾਂ ਨੇ ਚੇਲਿਆਂ ਨੇ ਕੀ ਦਿੱਤੀ? ਸਲਾਹ ਦਿੱਤੀ। ਪਰ ਉਹਨਾਂ ਨੇ ਸਲਾਹ ਕੀ ਕਰ ਲਈ?
ਉਹਨਾਂ ਨੇ ਤਾਂ ਆਪਣੀ ਕਲੀਸਿਆ 'ਚ ਸਮੱਸਿਆ ਨੂੰ ਕੀ ਕਰ ਲਿਆ? ਹੱਲ ਕਰ ਲਿਆ। ਕ੍ਰਿਸ਼ਨ ਨਹੀਂ ਕੀ ਕਰ ਲਿਆ? ਸਾਡੀ ਸਮੱਸਿਆ ਜ਼ਿੰਦਗੀ 'ਚ ਆਉਂਦੀ ਇੱਥੇ ਐਸ ਕਲੀਸਿਆ ਦੇ ਜ਼ਿੰਮੇਦਾਰ ਆ। ਇੱਥੇ ਧਿਆਨ ਦਿਓ। ਕਿੱਥੇ ਧਿਆਨ ਦਿਓ?
ਇੱਥੇ।
ਐਸ ਝੁੰਡ 'ਚ ਧਿਆਨ ਦਿਓ। ਖਾਸ ਕਰ ਤੁਸੀਂ ਜਿੰਨੇ ਮੇਰੇ ਭੈਣ ਭਰਾ ਬੈਠੇ, ਐਸ ਝੁੰਡ 'ਚ ਦਖਲਅੰਦਾਜ਼ੀ ਦਿਓ। ਜੇ ਤੋਂ ਬਾਹਰ ਦੋਗੇ ਤੁਹਾਡਾ ਪਾਪ ਹੈ। ਜੇ ਉਹ ਤੋਂ ਬਾਹਰ ਤੁਸੀਂ ਦਖਲਅੰਦਾਜ਼ੀ ਦਿਓਗੇ, ਉਹ ਕੀ ਹੈ?
ਕੰਮ ਹੈ।
ਪਾਪ ਹੋ ਜਾਏਗਾ ਤੁਹਾਡਾ। ਇਸ ਝੁੰਡ ਦੀ ਅਸੀਂ ਏਕਤਾ, ਯੂਨਿਟੀ 'ਚ ਕੀ ਕਰਨਾ ਹੈ?
ਕੰਮ ਕਰ।
ਅੱਛਾ, ਉਹ ਕੀ ਕਰ ਰਿਹਾ ਉਹ ਫਲਾਣਾ ਝੁੰਡ, ਉਹ ਕੀ ਕਰ ਰਿਹਾ? ਉਹਦੀ ਜ਼ਿੰਮੇਵਾਰੀ ਕਿਹਦੀ ਆ?
ਉਹਨਾਂ ਦੀ।
ਉਹਨਾਂ ਨੇ ਯੂਨਿਟੀ 'ਚ ਕੰਮ ਕਰਨਾ। ਅਸੀਂ ਕਿੱਥੇ ਕਰਨਾ ਪੈਣਾ?
ਇੱਥੇ।
ਇੱਥੇ ਕਰਨਾ ਕਿ ਅਸੀਂ ਇੱਕ ਦੂਜੇ ਨੂੰ ਕਿੱਦਾਂ ਸਮਝੀਏ। ਸਾਡੀ ਯੂਨਿਟੀ ਦੀ ਏਕਤਾ ਦੇਖ ਕੇ ਦੂਸਰੀਆਂ ਕਲੀਸਿਆ ਕਹਿਣਗੀਆਂ, ਏਕਤਾ 'ਚ ਕੀ ਕਰ ਰਿਹਾ? ਹਾਂ, ਅਸੀਂ ਉਹਨਾਂ ਲਈ ਨਮੂਨਾ ਬਣਨਾ ਆ, ਆਦਰਸ਼ ਬਣਨਾ ਆ।
ਕੰਮ ਕਰ ਰਹੇ।
ਅਸੀਂ ਇੱਕ ਦੂਜੇ ਦੇ ਵਿਚਾਰਾਂ ਨਾਲ ਸਹਿਮਤ ਹੋਣਾ ਆ। ਜੇ ਮੈਂ ਸਹਿਮਤ ਨਹੀਂ ਹਾਂ, ਚੁੱਪ ਕਰਕੇ ਬੈਠਾ ਰਹਿਣਾ ਆ। ਮੈਂ ਪ੍ਰਭੂ ਨਾਲ ਜੁੜਿਆ ਰਹਿਣਾ ਕਿ ਪਰਮੇਸ਼ਰ ਇਸ ਕਲੀਸਿਆ ਦੀ ਉਹ ਗੱਲਾਂ ਪ੍ਰਗਟ ਕਰੇ। ਪਰ ਜਦੋਂ ਇੱਦਾਂ ਨਹੀਂ ਹੁੰਦਾ, ਫਿਰ ਫੁੱਟਕ ਹੁੰਦੇ ਆ, ਲੜਾਈਆਂ ਹੁੰਦੀਆਂ ਆ, ਝਗੜੇ ਹੁੰਦੇ ਆ। ਇਸ ਲਈ ਪ੍ਰਭੂ ਨੇ ਜਿਸ ਝੁੰਡ ਦੇ ਵਿੱਚ ਅਸੀਂ ਸਾਰੇ ਕੰਮ ਕਰਦੇ ਹਾਂ, ਸੇਵਕ ਆ, ਉਹਨਾਂ ਨੂੰ ਇਸ ਝੁੰਡ 'ਚ ਰਹਿ ਕੇ ਕੀ ਕਰਨਾ ਆ? ਕੰਮ ਕਰਨਾ। ਤਾਂ ਸਾਰੀ ਕਲੀਸਿਆ ਜ਼ਿੰਮੇਦਾਰ। ਕਿੱਥੇ ਵਿਸ਼ਵਾਸੀ ਭੱਜ ਰਹੇ, ਕੌਣ ਜ਼ਿੰਮੇਦਾਰ ਆ? ਅਸੀਂ ਜ਼ਿੰਮੇਦਾਰ ਹਾਂ। ਅਸੀਂ ਇਸ ਝੁੰਡ ਨਾਲ ਜੁੜੇ ਹਾਂ, ਇੱਥੇ ਦੇ ਲਈ ਵਾਧੇ ਲਈ ਕੰਮ ਕਰਨਾ। ਇਸ ਲਈ ਬਾਈਬਲ ਸਾਨੂੰ ਕਹਿੰਦੀ ਹੈ, ਏਕਤਾ ਵਿੱਚ ਰਹੋ। ਏਕਤਾ ਵਿੱਚ ਰਹਿਣ ਦਾ ਮਤਲਬ ਹੁੰਦਾ ਆ ਯੂਨਿਟੀ 'ਚ ਕੰਮ ਕਰੋ, ਔਰ ਯੂਨਿਟੀ 'ਚ ਜਦੋਂ ਕੰਮ ਹੁੰਦਾ ਆ ਤਾਂ ਉਸ ਕੀ ਹੁੰਦਾ ਆ? ਸਫਲ ਹੁੰਦਾ ਹੈ। ਹਾਲੇਲੂਇਆ।
ਹਾਲੇਲੂਇਆ।
ਹਮੇ ਲੱਗ ਰਹੀ ਕੋਈ ਡਾਊਟ ਤਾਂ ਨਹੀਂ ਪੈਣਾ? ਕਿੱਥੇ ਕੰਮ ਕਰਨਾ ਸੀ? ਇਸ ਝੁੰਡ ਦੇ। ਪਰ ਜਦੋਂ ਇਹ ਝੁੰਡ ਦੂਜਿਆਂ ਝੁੰਡ ਆ, ਫਿਰ ਤੁਸੀਂ ਵੀ ਉੱਥੇ ਉਹਦੇ ਨਾਲ ਉਹਦੇ ਕਰਨਾ। ਜਦੋਂ ਇਹ ਝੁੰਡ ਦੀ ਦੂਜਿਆਂ ਝੁੰਡ 'ਚ ਜਾ ਕੇ ਕੋਈ ਕੰਮ ਕਰਨ ਦੀ ਜ਼ਿੰਮੇਵਾਰੀ ਮਿਲਦੀ, ਫਿਰ ਸਾਰੇ ਝੁੰਡ ਨੇ ਉਸ ਝੁੰਡ ਦੀ ਕੀ ਕਰਨ ਜਾਣਾ? ਪਹਿਲਾਂ ਅਸੀਂ ਆਪ ਤਾਂ ਖੜੇ ਹੋ ਲਈਏ। ਅਸੀਂ ਦੂਜੇ ਪਰਿਵਾਰ ਦੀ ਮਦਦ ਤਦੇ ਕਰ ਸਕਦੇ ਹਾਂ ਜੇ ਅਸੀਂ ਖੁਦ ਕੀ ਹਾਂ, ਜੇ ਅਸੀਂ ਡਿੱਗਦੇ ਪੈਂਦੇ ਹਾਂ ਤੇ ਅਸੀਂ ਦੂਜੇ ਦੀ ਮਦਦ। ਹਾਲੇਲੂਇਆ।
ਹਾਲੇਲੂਇਆ।
ਇਸ ਲਈ ਪਹਿਲਾਂ ਅਸੀਂ ਆਪਣੇ ਝੁੰਡ ਦੇ ਪਿੱਲਰ ਬਣਨਾ ਮਜ਼ਬੂਤ, ਗਵਾਹੀ ਦੇਣਾ ਆ, ਪ੍ਰਾਰਥਨਾ ਕਰਨੀ ਹੈ, ਸਭ ਕੁਝ ਦੇਣ ਲਈ ਤਿਆਰ, ਸਮਰਪਿਤ ਕਰਨਾ ਹੈ ਅਤੇ ਏਕਤਾ ਦੇ ਵਿੱਚ ਕੀ ਰਹਿਣਾ ਹੈ? ਜੁੜੇ ਰਹਿਣਾ ਹੈ। ਹਾਲੇਲੂਇਆ। ਜਦੋਂ ਵੀ ਵਿਅਕਤੀ ਕਿਸੇ ਝੁੰਡ ਨਾਲ ਜੁੜਿਆ ਤਾਂ ਉਹ ਜਵਾਬਦੇਹ ਆ ਕਿਹਨੂੰ?
ਪ੍ਰਭੂ।
ਹਾਂ, ਜਿਹੜਾ ਵਿਅਕਤੀ ਜਿਸ ਝੁੰਡ ਨਾਲ ਜੁੜਿਆ ਹੈ, ਕਿ ਕੋਈ ਉਸ ਮਿਨਿਸਟਰੀ ਨਾਲ ਜੁੜਿਆ ਉਹ ਉਹਦਾ ਨਿਆਂ ਦੇਗਾ, ਇਸ ਨਾਲ ਜੁੜਿਆ ਉਹਦਾ ਨਿਆਂ ਦੇਗਾ। ਪ੍ਰਭੂ ਤੁਹਾਡੇ ਤੋਂ ਹਿਸਾਬ ਲਏਗਾ। ਹਾਲੇਲੂਇਆ।
ਹਾਲੇਲੂਇਆ।
ਹੁਣ ਯੂਨਿਟੀ ਚ ਬਣਨਾ ਆ ਔਰ ਅੱਗੇ ਅਸੀਂ ਕੀ ਕਰਨਾ ਆ?
ਵਧਣਾ।
ਆਪਾਂ ਕੰਮ ਕਰ ਸਕਦੇ ਹਾਂ। ਔਰ ਯੂਨਿਟੀ ਅਦਰ ਝੁੰਡ ਨਾਲ ਤਦ ਹੋਏਗੀ ਜਦੋਂ ਇਸ ਝੁੰਡ ਨਾਲ ਯੂਨਿਟੀ ਚ ਆ। ਔਰ ਜਦੋਂ ਇਸ ਝੁੰਡ ਨਾਲ ਯੂਨਿਟੀ ਹੈ, ਫਿਰ ਇਹ ਯੂਨਿਟੀ ਕਿੱਥੇ ਜਾਏਗੀ? ਬਾਹਰ ਜਾਏਗੀ। ਕਿੱਥੇ ਜਾਏਗੀ?
ਬਾਹਰ।
ਜੇ ਹੁਣ ਮੰਨ ਲਓ ਇੱਕ ਬੰਦੇ ਦੇ ਘਰ ਵਿੱਚ ਰੌਲਾ ਰੱਪਾ ਪੈਂਦਾ, ਉਹ ਦੂਜੇ ਦੇ ਘਰ 'ਚ ਜਾ ਕੇ ਕੀ ਕਹੇ? ਹੈਂ? ਉਹ ਕਹਿੰਦਾ ਦਫਾ ਹੋ, ਪਹਿਲਾਂ ਜਾ ਕੇ ਕਿੱਥੇ ਚੁੱਪ ਕਰਾ।
ਆਪਣੇ ਘਰ।
ਇੱਦਾਂ ਕਹਿਣਗੇ ਸਾਨੂੰ।
ਹਾਂ, ਆਪਣੇ ਘਰ ਦਾ।
ਪਹਿਲਾਂ ਸਾਨੂੰ ਇੱਥੇ ਦੀ ਸਮੱਸਿਆ ਦਾ ਫੇਸ ਕਰਨਾ, ਇੱਥੇ ਕੰਮ 'ਚ ਆਪਾਂ ਵਧਣਾ ਆ। ਹਾਂ, ਦੂਜੇ ਝੁੰਡ 'ਚ ਸਾਨੂੰ ਕੋਈ ਚੰਗੀ ਸਲਾਹ ਦੇਣ ਨੂੰ ਪੁੱਛਦਾ ਆ, ਫਿਰ ਤੁਸੀਂ ਉਹਨੂੰ ਕੀ ਦੇ ਸਕਦੇ ਆ?
ਸਲਾਹ ਦੇ ਸਕਦੇ।
ਸਲਾਹ ਦੇ ਸਕਦੇ, ਨਿਆਂ ਨਹੀਂ ਕਰਨਾ।
ਹੂੰ ਹੂੰ
ਨਿਆਂ ਕਰਨਾ ਤੁਹਾਡਾ ਕੰਮ ਨਹੀਂ ਹੈਗਾ।
ਬਿਲਕੁਲ ਸਲਾਹ ਦੇ ਸਕਦੇ।
ਤੁਸੀਂ ਕੀ ਦੇ ਸਕਦੇ ਆ? ਹਾਂ ਭਾਜੀ ਵੀ ਆਹ ਕੰਮ ਤੁਸੀਂ ਇੱਦਾਂ ਕਰੋ ਤਾਂ ਗਲਤ ਹੈ, ਇੱਦਾਂ ਕਰੋ ਠੀਕ ਹੈ। ਉਹ ਤੁਸੀਂ ਕਰ ਸਕਦੇ ਹੋ, ਇਜਾਜ਼ਤ ਹੈ, ਪਰਮੇਸ਼ਰ ਦਿੰਦਾ, ਪਰ ਨਿਆਂ ਨਹੀਂ ਕਰ ਸਕਦੇ। ਇੰਨੀ ਗੱਲ ਸਮਝ ਆਉਣੀ ਚਾਹੀਦੀ। ਅੱਗੇ ਲਿਖਿਆ, ਏਕਤਾ ਨਹੀਂ ਹੈ ਤਾਂ ਪ੍ਰਭੂ ਨਿਰਾਸ਼ ਹੈ। ਮਸੀਹ ਨੇ ਸਾਨੂੰ ਇੱਕ ਕਰਨ ਲਈ ਕੀ ਦਿੱਤੀ? ਆਪਣੀ ਐਸ ਕੁਰਬਾਨੀ ਨੂੰ ਲੋਕ ਭੁੱਲ ਜਾਂਦੇ।
ਹੂੰ
ਅਸੀਂ ਕਦੇ ਨਹੀਂ ਭੁੱਲਣਾ ਕਿ ਯਿਸੂ ਨੇ ਮੈਨੂੰ ਇੱਕ ਕਰਨ ਲਈ ਆਪਣੀ ਜਾਨ ਦਿੱਤੀ। ਜਦੋਂ ਇੱਦਾਂ ਅਸੀਂ ਯਾਦ ਰੱਖਾਂਗੇ ਤਾਂ ਸਾਡੀ ਕਿਸੇ ਨਾਲ ਦੁਸ਼ਮਣੀ, ਭਾਵੇਂ ਤੁਹਾਡਾ ਉਹ ਬੁਰਾ ਹੀ ਕਰਦਾ ਆ, ਤੁਸੀਂ ਕਹਿਣਾ ਭਰਾਵਾ ਤੇਰਾ ਨਿਆਂ ਰੱਬ ਨੇ ਲੈਣਾ, ਮੈਂ ਤੇਰੇ ਨਾਲ ਗਲਤ ਨਹੀਂ ਕਰ ਸਕਦਾ।
ਨਹੀਂ ਹੋਵੇਗੀ। ਹੂੰ
ਹਾਲੇਲੂਇਆ।
ਹਾਲੇਲੂਇਆ।
ਇਸ ਲਈ ਸਾਨੂੰ ਯਾਦ ਰੱਖਣਾ, ਆਪਣੇ ਵਿੱਚੋਂ ਨੇ ਬੈਰ ਵਿਰੋਧ ਵਾਲੀ ਜੁਦਾਈ ਦੀ ਕੰਧ ਨੂੰ ਢਾਹ ਸੁੱਟਿਆ।
ਢਾਹ ਸੁੱਟਿਆ।
ਅਸੀਂ ਕੰਧਾਂ ਖੜੀਆਂ ਅਸੀਂ ਕੰਧਾਂ ਖੜੀਆਂ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ। ਨਹੀਂ ਕਰ ਸਕਦੇ।
ਸਾਨੂੰ ਇਜਾਜ਼ਤ ਨਹੀਂ ਇਹ ਗੱਲ ਦੀ, ਸਾਡੇ ਹੱਥ ਬੰਨੇ ਹੋਏ ਆ, ਅਸੀਂ ਇਹ ਗੱਲਾਂ ਨਹੀਂ ਕਰ ਸਕਦੇ। ਦੇਹ ਵਿੱਚ ਅਸੀਂ ਮਸੀਹ ਦੇ ਅੰਗ ਆ। ਸਾਰੀਆਂ ਕਲੀਸਿਆਂ ਮਸੀਹ ਦੀ ਕੀ ਹੈ?
ਦੇ।
ਦੇਹ ਹੈ। ਔਰ ਅਸੀਂ ਉਹਦੇ ਕੀ ਆ?
ਅੰਗ।
ਅਸੀਂ ਉਹਦੀ ਦੇਹ 'ਚ ਫੁੱਟ ਪਾਉਣ ਦਾ ਕੰਮ ਨਹੀਂ ਕਰ ਸਕਦੇ। ਇਸ ਗੱਲ ਦੀ ਸਾਨੂੰ ਪਰਮਿਸ਼ਨ ਨਹੀਂ ਹੈਗੀ। ਸਮਝ ਲੱਗ ਗਈ ਦੇਹ ਸ਼ਬਦ ਦਾ?
ਹਾਂਜੀ।
ਜਿੰਨੀਆਂ ਆਲ ਵਰਲਡ ਦੀਆਂ ਕਲੀਸਿਆਂ, ਅਸੀਂ ਉਹਦੀ ਕੀ ਆ?
ਦੇ। ਦੇ ਆ ਅੰਗ।
ਦੇਹ ਦੇ ਅੰਗ ਆ। ਔਰ ਇਹ ਕੰਮ ਅੰਗ ਦਾ ਕੰਮ ਹੈ ਕਿ ਦੂਜੇ ਅੰਗ ਦੀ ਮਦਦ ਕੀਤੀ ਜਾਵੇ, ਮਿਲ ਕੇ ਚੱਲੇ। ਔਰ ਜਿਹੜਾ ਫੁੱਟ ਪਾਉਂਦਾ ਆ, ਪ੍ਰਭੂ ਉਹਦਾ ਕੀ ਕਰੇਗਾ? ਉਹ ਪ੍ਰਭੂ ਨਿਆਂ ਕਰੇਗਾ, ਕਿਉਂਕਿ ਦੇਹ ਮਸੀਹ ਦੀ ਹੈ, ਕਲੀਸਿਆ ਮਸੀਹ ਦੀ ਹੈ। ਇਸ ਲਈ ਸਾਨੂੰ ਜੀ ਏਕਤਾ 'ਚ ਕੰਮ ਕਰਨਾ ਹੈ। ਮਸੀਹ ਮੈਨੂੰ ਜਿਹੜਾ ਏਕਤਾ 'ਚ ਕੰਮ ਕਰਨਾ, ਅੱਗੇ ਮੈਂ ਤੁਹਾਨੂੰ ਲੈ ਕੇ ਜਾਵਾਂਗਾ। ਬਚਨ ਪੜ੍ਹਨਾ ਸੀ, ਤੁਸੀਂ ਘਰ ਪੜ੍ਹ ਲਿਓ, ਮੈਂ ਲਿਖਾ ਦਿੰਦਾ ਤੁਹਾਨੂੰ। ਪਹਿਲਾ ਕੁਰਿੰਥੀਆਂ ਬਾਰਾਂ ਅਧਿਆਏ ਉਹਦਾ ਬਾਰਾਂ ਤੋਂ ਪੰਦਰਾਂ ਵਚਨ ਪੜ੍ਹ ਲਿਓ। ਉੱਥੇ ਲਿਖਿਆ ਆ ਕਿ ਕੋਈ ਅੰਗ ਇਹ ਨਹੀਂ ਕਹਿ ਸਕਦਾ ਕਿ ਮੈਨੂੰ ਤੇਰੀ ਲੋੜ ਨਹੀਂ ਹੈਗੀ। ਹਾਂਜੀ, ਧਿਆਨ ਦਿਓ ਜੀ, ਲਿਖ ਲਿਆ। ਕੋਈ ਵਿਸ਼ਵਾਸੀ ਇੱਕ ਦੂਜੇ ਨੂੰ ਇਹ ਨਹੀਂ ਕਹਿਣਾ ਚਾਹੀਦਾ ਕਿ ਮੈਨੂੰ ਤੇਰੀ ਅਮਨ ਜਾ ਜਿੱਥੇ ਜਾਣਾ।
ਲੋੜ ਨਹੀਂ।
ਜਾਂ ਇੱਦਾਂ ਅਮਨ ਨਹੀਂ ਕਹਿ ਸਕਦਾ ਕਿ ਕਮਲ ਪਾਸਟਰ ਜੀ, ਤੁਸੀਂ ਜਿੱਥੇ ਜਾਣਾ ਜਾਓ, ਸਾਨੂੰ ਤੇਰੀ। ਜੇ ਇੱਦਾਂ ਕਦੇ ਅਸੀਂ ਕਹਿ ਦਿੰਦੇ ਹਾਂ ਤੇ ਸਾਡੀ ਬੇਵਕੂਫੀ ਹੈ। ਸਾਨੂੰ ਸਾਰਿਆਂ ਦੀ ਇੱਕ ਦੂਜੇ ਦੀ ਕੀ ਹੈ?
ਲੋੜ ਆ।
ਲੋੜ ਹੈ। ਕਦੇ ਕਦਾਈ ਬੰਦਾ ਅੱਕ ਕੇ ਇਹ ਗੱਲ ਕਹਿ ਦਿੰਦਾ, ਪਰ ਸਾਨੂੰ ਇਹ ਕਹਿਣੀ ਨਹੀਂ ਹੈ।
ਨਹੀਂ ਚਾਹੀਦੀ।
ਇਹ ਨਹੀਂ ਕਹਿ ਸਕਦੇ, ਸਾਨੂੰ ਇਸ ਗੱਲ ਦਾ ਹੱਕ ਨਹੀਂ ਹੈ। ਜਿੱਦਾਂ ਅਸੀਂ ਅੱਖ ਕੱਢ ਕੇ ਇਹ ਨਹੀਂ ਕਹਿ ਸਕਦੇ ਵੀ ਅੱਖ ਮੇਰੀ ਕੱਢ ਦਿਓ, ਮੈਨੂੰ ਅੱਖਾਂ ਦੀ ਜੇ ਕੋਈ ਬੰਦਾ ਕੋਈ ਖੜਾ ਹੋ ਗਿਆ ਜੀ ਮੇਰੇ ਪੈਰ ਵੱਢ ਦਿਓ, ਮੈਨੂੰ ਪੈਰਾਂ ਦੀ ਇੱਦਾਂ ਹੀ ਇੱਕ ਵਿਸ਼ਵਾਸੀ ਇਹ ਨਹੀਂ ਕਹਿ ਸਕਦਾ ਕਿ ਆਹ ਬੰਦਾ ਚਰਚ ਵਿੱਚ ਆਉਂਦਾ, ਇਹਦੀ ਮੈਨੂੰ ਕੀ ਨਹੀਂ ਹੈਗੀ ਇਹ ਸਾਨੂੰ ਕਹਿੰਦਾ ਹੱਕ ਕਿਹਨੇ ਦਿੱਤਾ?
ਲੋੜ ਨਹੀਂ। ਲੋੜ ਨਹੀਂ। ਲੋੜ ਨਹੀਂ।
ਕੋਈ ਨਹੀਂ ਦਿੰਦਾ, ਕਿਉਂਕਿ ਦੇਹ ਕਿਹਦੀ ਹੈ?
ਪ੍ਰਭੂ ਨੇ।
ਚੁਣਿਆ ਕਿਹਨੇ?
ਪ੍ਰਭੂ ਪ੍ਰਭੂ ਨੇ।
ਜਾਨ ਕਿਹਨੇ ਦਿੱਤੀ? ਲਹੂ ਉਹਦਾ ਵਿਆਹ, ਜਾਨ ਉਹਨੇ ਦਿੱਤੀ। ਅਸੀਂ ਕੌਣ ਆ? ਅਸੀਂ ਕੁਛ ਨਹੀਂ ਆ। ਇਸ ਲਈ ਕਹਿੰਦਾ ਇੱਕ ਮਨ ਹੋ ਕੇ ਤੁਸੀਂ ਉਹਦੇ।